ਪਠਾਨਕੋਟ ਵਿਖੇ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਅਤੇ ਹਲਕਾ ਇੰਚਾਰਜ ਸੁਰਿੰਦਰ ਸਿੰਘ ਮਿੰਟੂ ਦੀ ਰਹਿਨੁਮਾਈ ਹੇਠ ਇੱਕ ਖਾਸ ਬੈਠਕ ਦਾ ਆਯੋਜਨ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤਾ ਗਿਆ, ਜਿਸ ਵਿੱਚ ਉਹਨਾਂ ਨੇ ਅਕਾਲੀ ਦਲ ਦੇ ਵਰਕਰਾਂ ਨਾਲ ਗੱਲਬਾਤ ਕੀਤੀ ਤੇ ਇਸ ਵਿੱਚ ਉਚੇਚੇ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਅਸ਼ੋਕ ਸ਼ਰਮਾ ਵੀ ਸ਼ਾਮਿਲ ਹੋਏ, ਜਿਨ੍ਹਾਂ ਨੇ ਪਾਰਟੀ ਵਰਕਰਾਂ ਦੇ ਇਕਜੁੱਟ ਹੋਣ ਅਤੇ ਵੱਖ-ਵੱਖ ਜਗ੍ਹਾ ਤੇ ਜਾ ਕੇ ਲੋਕਾਂ ਨੂੰ ਇਕਜੁੱਟ ਕਰਨ ਦੀ ਗੱਲ ਕੀਤੀ ਤੇ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਲੋਕ ਬਾਗੀ ਹੋਏ ਨੇ, ਉਹਨਾਂ ਦੀਆਂ ਗੱਲਾਂ ਵਿੱਚ ਨਾ ਆਇਆ ਜਾਏ। ਇਸ ਮੌਕੇ ਤੇ ਜ਼ਿਲ੍ਹਾ ਪ੍ਰਧਾਨ ਅਤੇ ਜਨਰਲ ਸਕੱਤਰ ਪੰਜਾਬ ਨੇ ਕਿਹਾ ਕਿ ਜਦੋਂ ਸ਼੍ਰੋਮਣੀ ਅਕਾਲੀ ਦਲ ਸੱਤਾ ਵਿੱਚ ਸੀ ਤੇ ਇਹਨਾਂ ਲੋਕਾਂ ਨੇ ਇਸ ਪਾਰਟੀ ਦਾ ਪੂਰਾ ਆਨੰਦ ਮਾਣਿਆ, ਸੁੱਖ ਮਨਾਉਂਦੇ ਰਹੇ ਇਸ ਪਾਰਟੀ ਦਾ ਅਤੇ ਜਦੋਂ ਪਹਿਲੀ ਲਾਈਨ ਵਿੱਚ ਆ ਕੇ ਬੈਠਣ ਵਾਲੇ ਇਹ ਲੋਕਾਂ ਨੇ ਵੇਖਿਆ ਕਿ ਲੋਕ ਸਭਾ ਚੋਣਾਂ ਵਿੱਚ ਪਾਰਟੀ ਵੱਲੋਂ ਵਧੀਆ ਪਰਫਾਰਮੈਂਸ ਨਹੀਂ ਹੋਈ, ਤਾਂ ਇਹ ਹੁਣ ਪਾਰਟੀ ਨੂੰ ਛੱਡ ਕੇ ਜਾ ਰਹੇ ਨੇ। ਜਨਰਲ ਸਕੱਤਰ ਪੰਜਾਬ ਅਸ਼ੋਕ ਸ਼ਰਮਾ ਨੇ ਇਹ ਵੀ ਕਿਹਾ ਕਿ ਵਿਚਾਰਧਾਰਾ ਇਹਨਾਂ ਦੀ ਸਹੀ ਨਹੀਂ ਹੈ, ਐਸੇ ਲੋਕ ਪਾਰਟੀ ਵਾਸਤੇ ਚੰਗੇ ਨਹੀਂ ਹੁੰਦੇ ਤੇ ਇਹਨਾਂ ਦੀਆਂ ਗੱਲਾਂ ਨੂੰ ਨਹੀਂ ਸੁਣਨਾ ਚਾਹੀਦਾ। ਲੋਕ ਸਮੇਂ ਸਿਰ ਬਦਲ ਗਏ ਅਤੇ ਅੱਜ ਪਾਰਟੀ ਸੱਤਾ ਵਿੱਚ ਨਹੀਂ ਹੈ, ਪਰ ਸਾਨੂੰ ਸਾਰਿਆਂ ਨੂੰ ਇਕਜੁੱਟ ਹੋ ਕੇ ਰਹਿਣਾ ਚਾਹੀਦਾ ਹੈ, ਲੋਕਾਂ ਦੀ ਸੇਵਾ ਵਿੱਚ ਰਹਿਣਾ ਚਾਹੀਦਾ ਹੈ, ਪਾਰਟੀ ਨੂੰ ਮਜ਼ਬੂਤ ਬਣਾਉਣਾ ਚਾਹੀਦਾ ਹੈ। ਤੇ ਉਹਨਾਂ ਨੇ ਕਿਹਾ ਕਿ ਪਾਰਟੀ ਨੂੰ ਮਜ਼ਬੂਤ ਰੱਖਣ ਵਿੱਚ ਵਰਕਰਾਂ ਦਾ ਸਭ ਤੋਂ ਵੱਡਾ ਹੱਥ ਹੁੰਦਾ ਹੈ ਤੇ ਅੱਜ ਉਹਨਾਂ ਨੂੰ ਹਿਦਾਇਤ ਦਿੱਤੀ ਜਾਂਦੀ ਹੈ ਕਿ ਇਸ ਪਾਰਟੀ ਨੂੰ ਮਜ਼ਬੂਤੀ ਦੇਣ ਦੀ ਬਜਾਏ ਜਿਹੜੀਆਂ ਉਹ ਅੱਜ ਗੱਲਾਂ ਕਰ ਰਹੇ ਨੇ, ਉਹ ਉਹਨਾਂ ਨੂੰ ਬੰਦ ਕਰ ਦੇਣ।
ਮੈਂ ਸਭ ਤੋਂ ਪਹਿਲੇ ਤਾਂ ਇਹਨਾਂ ਦਾ ਧੰਨਵਾਦ ਕਰਦਾ ਦਿਲ ਦੀਆਂ ਗਹਿਰਾਈਆਂ ਤੋਂ, ਜਿਹੜੇ ਕਿ ਇਹ ਸ਼੍ਰੋਮਣੀ ਅਕਾਲੀ ਦਲ ਦੇ ਇਸ ਔਖੀ ਘੜੀ ਦੇ ਵਿੱਚ ਚਟਾਨ ਦੇ ਵਾਂਗੂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਪ੍ਰਧਾਨਗੀ ਥੱਲੇ ਪੂਰੇ ਤਣ ਕੇ ਖੜੇ ਨੇ। ਔਰ ਅੱਜ ਮੇਰਾ ਖਿਆਲ ਹੈ ਕਿ ਗੱਲ ਕਰਨੀ ਬਣਦੀ ਹੈ ਕਿ ਵੀ ਕੁਝ ਲੋਕ ਜਿਹੜੇ ਨੇ ਅਕਾਲੀ ਦਲ ਦੇ ਵਿੱਚ ਰਹਿੰਦੇ ਹੋਏ, ਜਿਨ੍ਹਾਂ ਨੇ ਅਕਾਲੀ ਦਲ ਦਾ ਪੂਰਾ ਆਨੰਦ ਮਾਣਿਆ, ਪੂਰੀਆਂ ਸੱਤਾ ਦਾ ਮਜ਼ਾ ਲਿਆ, ਕਿ ਵੀ 8-8, 9-9 ਇਲੈਕਸ਼ਨ ਹਾਰੇ ਔਰ ਇਲੈਕਸ਼ਨ ਹਾਰਨ ਦੇ ਬਾਅਦ ਵੀ ਪਾਰਟੀ ਨੇ ਫਿਰ ਉਹਨਾਂ ਨੂੰ ਇੰਨੇ ਹੀ ਮਾਣ ਸਤਿਕਾਰ ਦਿੱਤੇ। ਕੋਈ ਲੋਕ ਸਭਾ ਆਪਣਾ ਜਿਹੜੇ ਬਣੇ ਨੇ ਕੁਝ ਮੰਤਰੀ ਪਦਾਂ ਦੇ ਵਿੱਚ, ਉਹਨਾਂ ਨੇ ਉਹ ਮੰਤਰੀ ਪਦ ਹੰਢਾਏ, ਚੇਅਰਮੈਨੀਆਂ ਹੰਢਾਈਆਂ ਹਨ, ਰਾਜ ਸਭਾ ਮੈਂਬਰ ਬਣੇ ਰਹੇ ਔਰ ਇੰਨੇ ਆਨੰਦ ਮਾਣਨ ਦੇ ਬਾਅਦ, ਇਲੈਕਸ਼ਨ ਹਾਰਨ ਦੇ ਬਾਅਦ ਫਿਰ ਪਾਰਟੀ ਨੇ ਇੰਨਾ ਸਤਿਕਾਰ ਦਿੱਤਾ। ਲੇਕਿਨ ਅੱਜ ਜੇ ਪਾਰਟੀ ਦੇ ਵਿੱਚ ਕਈ ਵਾਰੀ ਅਪਸ ਡਾਊਨ ਚੱਲਦੇ ਰਹਿੰਦੇ ਨੇ, ਅੱਜ ਥੋੜਾ ਔਖੀ ਘੜੀ ਆਈ ਹੈ ਤੇ ਸਭ ਤੋਂ ਪਹਿਲੇ ਉਹ ਪੰਜ ਸੱਤ ਬੰਦੇ ਨਿਕਲ ਕੇ ਬਾਹਰ ਕਹਿੰਦੇ ਨੇ ਕਿ ਸਾਡਾ ਜ਼ਮੀਰ ਜਾਗ ਗਿਆ। ਕਦੀ ਉਹਨਾਂ ਦਾ ਜ਼ਮੀਰ ਜਾਗ ਜਾਂਦਾ, ਪਾਰਟੀ ਤੋਂ ਛੱਡ ਜਾਂਦੇ ਨੇ, ਕਦੀ ਪਾਰਟੀ ਕੋਈ ਦੂਜੀ ਹੱਥ ਫੜਾਉਂਦੀ ਹੈ, ਫਿਰ ਉੱਧਰ ਚਲੇ ਜਾਂਦੇ ਨੇ, ਕਦੀ ਵਾਪਸ ਆ ਜਾਂਦੇ ਨੇ। ਅੱਜ ਇਦਾਂ ਹੀ ਕਰਦੇ ਲੋਕਾਂ 'ਚ ਉਹਨਾਂ ਨੇ ਆਪਣਾ ਵਿਸ਼ਵਾਸ ਇਸ ਗੱਲ ਦਾ ਗਵਾ ਲਿਆ ਕਿ ਵੀ ਯਾਰ, ਇਹ ਮੌਕਾ ਪ੍ਰਸਤ ਲੋਕ ਨੇ। ਅੱਜ ਜੇ ਬਾਹਰ ਦੀਆਂ ਏਜੰਸੀਆਂ ਜਾਂ ਦੂਜੀਆਂ ਪਾਰਟੀਆਂ ਉਹਨਾਂ ਨੂੰ ਸਪੋਰਟ ਕਰਦੀਆਂ ਪਈਆਂ ਨੇ ਤੇ ਉਹ ਅੱਜ ਸ਼੍ਰੋਮਣੀ ਅਕਾਲੀ ਦਲ ਦੇ, ਅੱਜ ਪੰਜਾਬ ਦੀ ਪਿੱਠ ਦੇ ਉੱਤੇ ਉਹ ਛੁਰਾ ਮਾਰਦੇ ਪਏ ਨੇ ਕਿ ਉਹ ਪੰਜਾਬ ਦੀ ਇੱਕੋ ਹੀ ਖੇਤਰੀ ਪਾਰਟੀ ਹੈ ਸ਼੍ਰੋਮਣੀ ਅਕਾਲੀ ਦਲ, ਜਿਹੜੀ ਪੰਜਾਬ ਦੇ ਹੱਕਾਂ ਵਾਸਤੇ ਲੜ ਸਕਦੀ ਹੈ, ਪੰਜਾਬ ਦੇ ਵਾਸਤੇ ਲੜ ਸਕਦੀ ਹੈ ਔਰ ਹਮੇਸ਼ਾ ਲੜਦੀ ਰਹੀ ਆ।
ਔਰ ਅਸੀਂ ਅੱਜ ਜਿੰਨੇ ਵੀ ਜਣੇ ਆ, ਔਰ ਇਹੋ ਹੀ ਉਹ ਲੋਕ ਨੇ ਜਿਹੜੇ ਕਿ ਇੱਕ ਸਮਾਂ ਆਇਆ ਸੀ 2012 ਦੇ ਵਿੱਚ, ਜਦੋਂ ਕਿ ਆਪਣਾ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੁਬਾਰਾ ਰਿਪੀਟ ਹੋਈ ਸੀ, ਤੇ ਉਦੋਂ ਇਹ ਕਹਿੰਦੇ ਸੀਗੇ ਕਿ ਵੀ ਨਹੀਂ, ਸਰਦਾਰ ਸੁਖਬੀਰ ਸਿੰਘ ਦੀ ਰਹਿਨੁਮਾਈ 'ਚ ਸਰਕਾਰ ਆਪਣਾ ਜਿਹੜੀ ਸਰਕਾਰ ਨੇ ਰਿਪੀਟ ਕੀਤਾ, ਅਸੀਂ ਉਹਨਾਂ ਦੀ ਲੀਡਰਸ਼ਿਪ ਨੂੰ ਸਵੀਕਾਰ ਕਰਦੇ ਹਾਂ ਔਰ ਅਸੀਂ ਬੜੇ ਵਡਭਾਗੇ ਹਾਂ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਨੂੰ ਕਮਾਂਡ ਕਰਦੇ ਪਏ ਨੇ। ਅੱਜ ਉਸ ਤੋਂ ਬਾਅਦ ਜੇ ਕੋਈ ਅੱਜ ਥੋੜ੍ਹਾ ਮਾੜਾ ਵਕਤ ਆਇਆ, ਜੇ ਇਲੈਕਸ਼ਨ ਹਾਰੇ ਜਾ ਰਹੇ ਨੇ, ਕੁਛ ਹਾਰੇ ਨੇ, ਤੇ ਉਹਨਾਂ ਦੇ ਵਿੱਚ ਇਹ ਸਭ ਤੋਂ ਪਹਿਲੇ ਨਿਕਲ ਕੇ ਬਾਹਰ ਨਿਕਲੇ ਨੇ ਕਿ ਜੇ ਅੱਜ ਇਹ ਇਲੈਕਸ਼ਨ ਜਿੱਤ ਜਾਂਦੇ, ਫਿਰ ਇਹਨਾਂ ਨੂੰ ਇਹ ਲੱਗਣਾ ਸੀ ਨਹੀਂ ਜੀ, ਸ਼੍ਰੋਮਣੀ ਅਕਾਲੀ ਦਲ ਮੋਹਰਲੀ ਕਤਾਰ 'ਚ ਬੈਠੇ ਹੋਣੇ ਸੀਗੇ ਔਰ ਇਹਨਾਂ ਨੇ ਕਹਿਣਾ ਸੀ ਅਸੀਂ ਪੰਜਾਬ ਦੀ ਸੱਤਾ ਨੂੰ ਅਸੀਂ ਸੰਭਾਲਾਂਗੇ। ਅੱਜ ਸਿਰਫ ਇਲੈਕਸ਼ਨ ਹਾਰਨ ਕਰਕੇ ਦੂਜੀਆਂ ਪਾਰਟੀਆਂ ਜਾ ਦੁਬਾਰਾ ਆਪਣਾ ਵੱਖਰਾ ਧੜਾ ਬਣਾ ਕੇ ਬੈਠ ਗਏ ਨੇ। ਔਰ ਮੈਂ ਸਮਝਦਾ ਕਿ ਬਹੁਤ ਮਾੜੀ ਗੱਲ ਆ। ਇਹ ਪੰਜਾਬ ਕੱਲੀ ਇਹ ਪਾਰਟੀ ਦੇ ਵਾਸਤੇ ਮਾੜਾ ਨਹੀਂ ਕਰਦੇ ਪਏ, ਪੰਜਾਬ ਦੀ ਪਿੱਠ ਤੇ ਛੁਰਾ ਮਾਰਦੇ ਪਏ ਨੇ। ਮੈਂ ਇੱਕ ਵਾਰੀ ਫਿਰ ਸਾਰੇ ਸ਼੍ਰੋਮਣੀ ਅਕਾਲੀ ਦਲ ਸਾਰੇ ਵਰਕਰਾਂ ਨੂੰ ਇੱਕ ਅਪੀਲ ਕਰਾਂਗਾ ਕਿ ਸਾਰੇ ਤਗੜੇ ਹੋ ਕੇ ਜਿੱਦਾਂ ਸਾਰੇ ਖੜ੍ਹੇ ਨੇ, ਉੱਦਾਂ ਹੀ ਸ਼੍ਰੋਮਣੀ ਅਕਾਲੀ ਦੇ ਦਲ ਦੇ ਨਾਲ ਪੂਰੇ ਚਟਾਨ ਦੇ ਵਾਂਗ ਖੜ੍ਹੇ ਰਹਿਣ ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਅਸੀਂ ਰਹਿਨੁਮਾਈ ਦੇ ਵਿੱਚ, ਉਹਨਾਂ ਦੀ ਲੀਡਰਸ਼ਿਪ ਦੇ ਵਿੱਚ ਅਸੀਂ ਇਹ ਕੰਮ ਕਰਕੇ ਜ਼ਿਆਦਾ ਖੁਸ਼ ਹਾਂ। ਧੰਨਵਾਦ।
ਕਰ ਰਹੇ ਨੇ ਕਿ ਅਕਾਲੀ ਦਲ ਦੇ ਅੰਦਰ ਉਹ ਲੋਕ ਜਿਨ੍ਹਾਂ ਨੇ ਅਕਾਲੀ ਦਲ ਦੇ ਅੰਦਰ ਆਪਣਾ ਵਰਚਸਵ ਜਦੋਂ ਉਹਨਾਂ ਦਾ ਪੂਰਾ ਪੂਰਾ ਸੀ, ਉਹਨਾਂ ਨੇ ਪੂਰੀ ਤਰ੍ਹਾਂ ਇਸ ਪਾਰਟੀ ਦਾ ਆਨੰਦ ਮਾਣਿਆ, ਹਕੂਮਤਾਂ ਕੀਤੀਆਂ ਔਰ ਇਉਂ ਕਹਿ ਲਈਏ ਕਿ ਉਹ ਸਾਡੇ ਵਾਸਤੇ ਇੱਕ ਸਾਡੇ ਉਸ ਲੀਡਰ ਵੀ ਅਸੀਂ ਉਹਨਾਂ ਨੂੰ ਆਪਣਾ ਮੰਨ ਕੇ ਉਹਨਾਂ ਨੂੰ ਪੂਰਾ ਮਾਣ ਸਨਮਾਨ ਦਿੱਤਾ। ਅੱਜ ਜਦੋਂ ਕਿ ਇੱਕ ਇਮਤਿਹਾਨ ਦੀ ਘੜੀ ਹੈ, ਮੈਂ ਸਮਝਦਾ ਰਾਜਨੀਤਿਕ ਦੇ ਵਿੱਚ ਅਪ ਐਂਡ ਡਾਊਨ ਇੱਕ ਹੁੰਦਾ ਹੀ ਰਹਿੰਦਾ ਹੈ, ਕਦੀ ਉੱਤੇ ਕਦੀ ਥੱਲੇ, ਕੋਈ ਹਾਲਾਤ ਬਦਲਦੇ ਨੇ, ਕੁਛ ਉਸ ਤਰ੍ਹਾਂ ਹੁੰਦਾ। ਅੱਜ ਫੇਰ ਉਹ ਲੋਕ ਜਿਨ੍ਹਾਂ ਲੋਕਾਂ ਨੇ ਉਹ ਬਕਾਇਦਾ ਤੌਰ ਦੇ ਉੱਤੇ ਜਦੋਂ ਪਾਰਟੀ ਜਿਹੜਾ ਹੈ ਉਹ ਇਸ ਪੰਜਾਬ ਨੂੰ ਦਿਸ਼ਾ ਦੇ ਰਹੀ ਸੀ, ਰਾਜ ਕਰ ਰਹੀ ਸੀ, ਪੰਜਾਬੀਆਂ ਵਾਸਤੇ ਪੰਜਾਬੀਆਂ ਦਾ ਮਾਣ ਬਣੀ ਹੋਈ ਸੀ, ਉਦੋਂ ਤੋਂ ਉਹਨਾਂ ਨੂੰ ਕੋਈ ਤਕਲੀਫ ਹੀ ਨਹੀਂ ਸੀ। ਉਹਨਾਂ ਵਾਸਤੇ ਉਹਨੂੰ ਲੱਗਦਾ ਸੀ ਕਿ ਇਹ ਤੋਂ ਵਧੀਆ ਕੋਈ ਪਾਰਟੀ ਨਹੀਂ। ਲੇਕਿਨ ਅੱਜ ਫੇਰ ਅੱਜ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਉਹਨਾਂ ਨੂੰ ਘਬਰਾਹਟ ਹੋਣੀ ਸ਼ੁਰੂ ਹੋ ਗਈ ਔਰ ਉਹ ਅੱਜ ਜਿਸ ਢੰਗ ਨਾਲ ਉਹ ਵਿਰੋਧ ਕਰ ਸ਼ੁਰੂ ਕੀਤਾ ਉਹਨਾਂ ਨੇ ਆਪਣੀ ਪਾਰਟੀ ਦਾ, ਉਹ ਮੰਦਭਾਗਾ ਸੀ। ਅਸੀਂ ਉਹਦੀ ਨਿਖੇਧੀ ਕਰਨੇ ਆ। ਔਰ ਉਹਨਾਂ ਨੇ ਵਿਰੋਧ ਹੀ ਨਹੀਂ ਕੀਤਾ, ਉਹ ਮੁੜ ਕੇ ਜਿਹੜਾ ਹੈ ਇੱਕ ਅਲੱਗ ਧੜੇਬਾਜ਼ੀ ਕਰਕੇ ਤੇ ਇੱਕ ਉਸ ਜਿਸ ਤਰ੍ਹਾਂ ਦਾ ਇਹੋ ਜਿਹੇ ਲੋਕ ਛੱਡ ਕੇ ਜਾਂਦੇ ਨੇ ਆਮ ਤੌਰ ਤੇ, ਕਿਉਂਕਿ ਵਿਚਾਰਧਾਰਾ ਤੇ ਇਹਨਾਂ ਦੀ ਹੁੰਦੀ ਕੋਈ ਨਹੀਂ। ਬਿਨਾਂ ਵਿਚਾਰਧਾਰਾ ਦੇ, ਬਿਨਾਂ ਕਿਸੇ ਜੈਨੂਅਨ ਕਾਜ਼ ਦੇ, ਬਿਨਾਂ ਕਿਸੇ ਜੈਨੂਅਨ ਗੱਲ ਦੇ ਜਾਂ ਉਹ ਲੋਕ ਛੱਡ ਕੇ ਜਾ ਕੇ ਉਹਨਾਂ ਨੇ ਇੱਕ ਕੋਈ ਵੱਖਰੀ ਧੜਾ ਬਣਾ ਲੈਣ, ਵੱਖਰੀ ਪਾਰਟੀ ਬਣਾ ਲੈਣ, ਤੇ ਮੈਂ ਸਮਝਦਾ ਉਹਦਾ ਅਕਾਲੀ ਦਲ ਦੇ ਵਰਕਰ ਔਰ ਅਕਾਲੀ ਦਲ ਦੇ ਸਾਡੇ ਜਿਹੜੇ ਲੀਡਰ ਨੇ ਉਹ ਜਿਹੜਾ ਉਸ ਗੱਲ ਨੂੰ ਬੁਰਾ ਹੀ ਮੰਨ ਰਹੇ ਨੇ।
ਇਹੋ ਜਿਹੇ ਲੀਡਰਾਂ ਤੇ ਹਾਈ ਕਮਾਂਡ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's GEMS Cambridge International School, opposite Canada Palace, near A&M Institutes, Jalandhar Dalhousie Bypass Road, Pathankot.